سمجھدے، نیلی والے راوی نوں ਚੰਗਾ ਨਹੀਂ ਸਮਝਦੇ۔ ਮੇਰਾ ਤੇ ਖਿਆਲ ਏ ਰਾਵੀ ਵੀ ਪੰਜਾਬ ਦੀ ਨਸਲ ਏ, ਨੀਲੀ ਵੀ ਪੰਜਾਬ ਦੀ ਨਸਲ ਏ, ਔਰ ਮੇਨ ਗੱਲ ਇਹ ਵੇ ਕਿ ਪਾਕਿਸਤਾਨ ਦੀ ਨਸਲ ਏ। ਤੇ ਸਾਨੂੰ ਖੁਸ਼ ਹੋਣਾ ਚਾਹੀਦਾ ਕਿ ਯਾਰ ਨੀਲੀ ਵੀ ਬ੍ਰਾਂਡ ਏ ਤੇ ਰਾਵੀ ਵੀ ਬ੍ਰਾਂਡ ਏ, ਤੇ ਅਸਲ ਬ੍ਰਾਂਡ ਜਿਹੜਾ ਉਹ ਨੀਲੀ ਰਾਵੀ ਏ। ਤੇ ਐਸ ਟਾਈਮ ਐਸ ਬ੍ਰਾਂਡ ਦੀਆਂ ਮੱਝਾਂ ਵੇਖ ਕੇ ਦਿਲ ਰਾਜ਼ੀ ਹੋ ਗਿਆ। ਸ਼ੇਖ ਨਵੀਦ ਸਾਹਿਬ ਦੇ ਕੋਲ ਮੌਜੂਦ ਆ ਭਰਾ ਆਪਣੇ ਕੋਲ, ਇਹਨਾਂ ਨੂੰ ਪੁੱਛਨੇ ਆ ਨੀਲੀ ਤੇ ਰਾਵੀ ਵੱਲੋਂ ਕਿ ਚੰਗੀ ਨੀਲੀ ਏ ਕਿ ਚੰਗੀ ਰਾਵੀ ਏ, ਦੁੱਧ ਵੱਲੋਂ ਕਿਹੜੀ ਅੱਛੀ ਏ, ਮਿੱਠੀ ਕਿਹੜੀ ਏ, ਦੁੱਧ ਜ਼ਿਆਦਾ ਕਿਹੜੀ ਦਿੰਦੀ ਏ, ਇਹਨਾਂ ਨੂੰ ਕਿਹੜੀ ਪਸੰਦ ਏ। ਸਾਰੀਆਂ ਗੱਲਾਂ ਅੱਜ ਖੁੱਲ੍ਹ ਡੁੱਲ੍ਹ ਕੇ ਨੀਲੀ ਤੇ ਰਾਵੀ ਤੋਂ ਹੋਣਗੀਆਂ। ਸ਼ੇਖ ਸਾਹਿਬ, ਕੀ ਹਾਲ ਏ ਤੁਹਾਡਾ? ਠੀਕ ਹੋ? ਸਿਆਲਕੋਟੋਂ ਆਏ ਆ, ਦਾਵਤ ਤੁਸੀਂ ਦਿੱਤੀ ਏ, ਟਾਈਮ ਕੱਢਿਆ, ਯਕੀਨ ਮੰਨੋ ਮਜ਼ਾ ਆ ਗਿਆ ਸ਼ੌਕ ਕਰ।
ਥਕੇਵਾਂ ਲੱਥਾ?
ਪੂਰਾ ਲਹਿ ਗਿਆ।
ਲੱਥਾ ਥਕੇਵਾਂ?
ਜਦੋਂ ਮੱਝ ਕਿਤੋਂ ਵਪਾਰ ਵਾਲੀ ਜਾਂ ਆਪਣੇ ਸ਼ੌਕ ਵਾਲੀ ਚੰਗੀ ਲਈਏ ਤੇ ਥਕੇਵੇਂ ਪਿਛਲੇ ਪੂਰੇ ਮਹੀਨੇ ਦੇ ਲਹਿ ਜਾਂਦੇ ਨੇ, ਅੱਜ ਸਹੀ ਥਕੇਵੇਂ ਲੱਥੇ ਨੇ। ਸ਼ੇਖ ਸਾਹਿਬ, ਇਹ ਹੁਣ ਤ੍ਰੈ ਮੱਝਾਂ ਤੁਸੀਂ ਖਿਲਾਰੀਆਂ।
ਜੀ ਬਿਲਕੁਲ।
ਪਹਿਲਾਂ ਤੇ ਮੈਨੂੰ ਇਹ ਦੱਸੋ ਇੱਕ ਲਫ਼ਜ਼ 'ਚ, ਤੁਹਾਨੂੰ ਨੀਲੀ ਪਸੰਦ ਏ ਕਿ ਰਾਵੀ ਪਸੰਦ ਏ?
ਸਾਨੂੰ ਤੇ ਜਿਹੜੀ ਨਾ ਨਾਦਰ ਭਾਈ, ਹੁਣ ਜਿਹੜੀ ਗੱਲ ਤੁਸੀਂ ਢਿੱਡ ਦੀ, ਸਾਨੂੰ ਜਿਹੜੀ ਮੈਂਹ ਨਾ, ਉਹ ਨੀਲੀ ਦੀ ਮੈਂਹ ਜਿਹੜੀ ਸਾਨੂੰ ਸਭ ਤੋਂ ਜ਼ਿਆਦਾ ਪਸੰਦ ਏ, ਜਿਹਨੂੰ ਅਸੀਂ ਲਾਈਕ ਕਰਨੇ ਆ। ਰਾਵੀ ਦੀ ਮੱਝ ਆਪਣੀ ਜਗ੍ਹਾ ਤੇ ਅੱਛੀ ਏ, ਅਸੀਂ ਰਾਵੀ ਨੂੰ ਬੁਰਾ ਨਹੀਂ ਕਹਿੰਦੇ ਕਿ ਰਾਵੀ ਦੀ ਮੱਝ ਬੁਰੀ ਨਹੀਂ ਏ।
ਤੁਸੀਂ ਸ਼ੇਖ ਸਾਹਿਬ
ਪਰ ਅਸੀਂ ਜਿਹੜੀ ਨੀਲੀ ਦੀ ਮੈਂਹ ਨਾ, ਉਸ ਤੋਂ ਮੈਂਹ ਨਾ ਕੋਈ ਜੰਮੀ ਏ ਤੇ ਨਾ ਕੋਈ ਜੰਮਣੀ ਏ।
ਵਕਤ ਦੇ ਨਾਲ ਬੰਦਾ ਜ਼ਿਹਨ ਬਦਲਦਾ ਰਹਿੰਦਾ।
ਬਦਲਦਾ। ਅਸੀਂ ਤੇ ਪਹਿਲੇ ਰਾਵੀ ਦੀਆਂ ਰੱਖੀਆਂ ਸੀ ਮੱਝਾਂ, ਸਾਨੂੰ ਨਹੀਂ ਸੀ ਕੋਈ ਪਤਾ।
ਰਾਵੀ ਦੇ ਬੜੇ ਫੈਨ ਸੋ।
ਬੜੇ ਫੈਨ ਸਾਂ, ਪਰ ਜਦੋਂ ਮੱਝਾਂ ਨੀਲੀ ਦੀਆਂ ਪਾਈਆਂ ਨਾ, ਤੇ ਰਾਵੀ ਨੂੰ ਸਮਝ ਲਓ ਕਿ ਖੈਰਬਾਦ ਕਿਹਾ ਬਸ। ਅੱਛਾ। ਬਸ ਮੱਝਾਂ ਫਿਰ ਨਾ, ਤੁਹਾਨੂੰ ਅਸਲ ਜਿਹੜੀ ਗੱਲ ਦੱਸ ਦਿੰਦਾ, ਹੁਣ ਤੁਹਾਡੇ ਸਾਹਮਣੇ ਬੂਰੀ ਮੈਂਹ ਆ। ਜੀ। ਤੇ ਚੌਥੇ ਸੂਏ ਮੱਝ ਏ ਤੇ 9 ਮਹੀਨੇ ਦੀ ਪ੍ਰੈਗਨੈਂਟ, ਮਹੀਨੇ ਤੱਕ ਸੂੰਦੀ ਆ। ਜੀ। ਪਰ ਗੱਲ ਦੁੱਧ ਵੱਲੋਂ ਕਰੀਏ ਨਾ, ਇਸ ਮੈਂਹ ਨੂੰ ਕੋਈ ਮੱਝ ਫੜਨ ਨਹੀਂ ਲੱਗੀ, ਅੱਲਾ ਦੇ ਇਸ ਮੱਝ ਨੂੰ ਕੋਈ ਮੱਝ
ਲਿਆਓ ਭਾਈ ਕੈਮਰਾ ਨੇੜੇ। ਇਹ ਜ਼ਰਾ ਨੀਲੀ ਤੇ ਰਾਵੀ ਦੀ ਸਾਨੂੰ ਪਹਿਚਾਨ ਦੱਸੋ।
ਦੱਸ ਦਿੰਦੇ, ਆ ਜਾਓ ਜੀ। ਇਹ ਮਹੀਂ ਚੈੱਕ ਕਰ ਲਓ।
ਜੀ। ਤੋਰੋ ਇਹਨੂੰ ਭਾਈ ਪਰਾਂ ਨੂੰ ਜ਼ਰਾ।
ਇਹ ਮੱਝ ਜਿਹੜੀ ਪਿਓਰ ਰਾਵੀ ਦੀ ਮੱਝ ਏ, ਠੀਕ ਏ। ਇਸ ਮੱਝ ਨੂੰ ਜ਼ਰਾ ਚੈੱਕ ਕਰ ਲਓ। ਇਹ ਮੱਝਾਂ ਥੋੜੀਆਂ ਜਿਹੀਆਂ ਤੱਤੀਆਂ ਹੁੰਦੀਆਂ ਤੇ ਸਭ ਤੋਂ ਵੱਡਾ ਜਿਹੜਾ ਇਹਨਾਂ ਮੱਝਾਂ 'ਚ ਰਾਵੀ ਦੀਆਂ ਵਿੱਚ ਮਸਲਾ ਨਾ, ਇਹ ਮੱਝਾਂ ਲਾਂਭ ਨਹੀਂ ਲੰਬੀ ਦਿੰਦੀਆਂ। ਇਹ ਮੱਝਾਂ ਬਸ 6-7 ਮਹੀਨੇ ਬਾਅਦ ਖੈਰਬਾਦ ਕਹਿ ਦਿੰਦੀਆਂ ਕਿ ਬਸ। ਫਿਰ ਇਹ ਜਿਹੜੀ ਨੀਲੀ ਦੀ ਮੱਝ ਏ, ਇਹ ਮੱਝ ਜਿਹੜੀ ਤੁਹਾਨੂੰ ਪਰੀ ਮੱਝ ਦਾ ਸ਼ੌਕ ਕਰਾ ਰਿਹਾ ਵਾਂ, ਇਹ ਦੂਜਣ ਮੱਝ ਏ ਤੇ ਪਾਕਿਸਤਾਨ ਦੇ ਵਿੱਚ ਕੋਈ ਐਸਾ ਘਰ ਨਹੀਂ ਆ ਜਿਹੜਾ ਇਸ ਮੱਝ ਨੂੰ ਲਾਈਕ ਨਹੀਂ ਕਰਦਾ। ਪਰ ਇਹ ਸਾਰਿਆਂ ਦੀਆਂ ਮੱਝਾਂ ਸਾਂਝੀਆਂ, ਕੋਈ ਸਾਡੀਆਂ ਸ਼ੇਖ ਨਵੀਦ ਦੀਆਂ ਨਹੀਂ ਐ। ਇਹ ਸਾਰਿਆਂ ਦੀਆਂ ਮੱਝਾਂ ਭਾਈ, ਜਿਹਦਾ ਦਿਲ ਕਰੇ ਆਣ ਕੇ ਸ਼ੌਕ ਕਰੇ।
ਇਹਦੇ 'ਚ ਕਿੰਨੇ ਪਰਸੈਂਟ ਰਾਵੀ ਏ?
ਇਹ ਨਹੀਂ ਜੀ, ਪਿਓਰ ਨੀਲੀ ਦੀ ਏ, ਕੋਈ ਰਾਵੀ ਨਹੀਂ ਏ, ਕੋਈ ਗੱਲ ਨਹੀਂ ਏ, ਕੋਈ ਬਾਤ ਨਹੀਂ ਏ, ਪਿਓਰ ਨੀਲੀ ਦੀ ਮੈਂਹ।
ਪਾਕਿਸਤਾਨ ਦੀ ਗੌਰਮਿੰਟ ਆਂਹਦੀ ਏ ਭਈ ਨੀਲੀ ਰਾਵੀ ਮਿਕਸ ਹੋ ਗਈਆਂ, ਅਸੀਂ ਵੀ ਨਹੀਂ ਵੱਖਰੇ ਕਰ ਸਕਦੇ।
ਨਹੀਂ, ਉਹ ਕਰ ਸਕਦੇ ਹੋਣਗੇ, ਪਰ ਇਹ ਮੱਝ ਪਿਓਰ ਨੀਲੀ ਦੀ। ਉਹਦੀ ਵਜ੍ਹਾ ਏ ਕਿ ਜਿਨ੍ਹਾਂ ਦੇ ਘਰੋਂ ਇਹ ਮੱਝ ਆਈ ਏ, ਚਿਸ਼ਤੀ ਦਾਗ ਮੈਂਹ ਨੂੰ ਲੱਗੇ ਨੇ, ਪਰ ਬਹੁਤ ਇਹ ਨਾਯਾਬ ਮੱਝ ਏ। ਇਹ ਮੱਝ ਜਿਹੜੀ ਇਹਨੂੰ ਸਾਲ ਸੂਈ ਨੂੰ ਹੋ ਗਿਆ ਵਾ। ਅੱਛਾ। ਤੇ ਅਜੇ ਵੀ ਅੱਲਾ ਦੇ ਹੁਕਮ ਨਾਲ ਇਸ ਮੱਝ ਦੇ ਕੋਲ 18 ਸੇਰ ਦੁੱਧ ਏ ਪੱਕਾ।
18 ہو سکدا، 19 ہو سکدا، مگر اسیں ددھ دی گل ای نہیں کردے پئے۔ وجہ اوہ مجھ جیہڑی آ، ایہہ جھوٹی ہن اسیں لئی اے نیلی توں، پیر امتیاز ہوناں دے کولوں لئی سی جھوٹی جیہڑی، ایہہ پہلن اوہ آ، کونج دا ناں اے۔ ایہہ وی ماشاءاللہ دیکھ لو تسیں، چیک کرو، مجھ دی سنگی چیک کر لو، مجھ دیاں ڈھاکاں چیک کرو، مجھ دا کھڈا ویکھو۔ نادر بھائی، مجھ دیاں میں تعریفاں کی کرنیاں اے، مجھ آپے دسدی پئی اے تہانوں، بندیاں نوں پتہ اے تے ایویں کھپن والی گل اے نا۔ مجھاں تے اپنا آپ آپ دسن ڈئیاں۔ ایتھے سارا ایہہ گھوڑا تے گھوڑے دا میدان اے۔ ایہہ پہلن جھوٹی کونج اے، ایہہ دوجن اے، اوہ مجھ پراں ملنگنی کھلوتی آ۔
شیخ صاحب، ایہہ نیلی اے، راوی اے، شیخاں والی اے، جیہڑی وی اے، نشہ کراندی اے۔
نشہ کراندی اے۔
اصل گل جیہڑی مدعے تے آؤ۔
بس ایہہ مینوں دسو۔ مدعے تے۔
کہ مزہ جیہڑا ہوندا پیا شوق کر کے۔
مزہ آ رہیا تہانوں؟ ایہہ مینہہ جیہڑی نیلی دی، بس تسیں پچھیا سی کہ مجھ لامب، لامب دے وچ نیلی دی مجھ نوں کوئی نہیں پھڑ سکیا تے نہ کوئی پھڑ سکدا ای آ۔ ایہہ ہے تے دوویں اللہ تعالیٰ دی پیداوار اے، راوی وی تے نیلی ہے تے پاکستان دی دوویں، مگر ایہہ کہ ایہہ مجھ دا تھوڑی جیہی لامب نہیں ہوندی، مجھ ذرا گھٹ، پر گوال دے وچ ایہہ مجھ جیہڑی نا، انشاءاللہ تعالیٰ تہاڈے سامنے ایہہ ڈرائی ہوئی آ، ہن لاہے پے گئی، اللہ خیر کرے۔
مقابلے جیہڑیاں مجھاں جتدیاں کیہڑیاں ہوندیاں؟
اوہناں دا کوئی نہیں بندہ کہہ سکدا۔ جدوں مجھ اکثر جیہڑی مینہہ جتی آ، اوہ مجھ سمجھ لو کہ نیلی دی جیہڑی مینہہ تے راوی دی کراس مینہہ جیہڑی نا، اوہ چھتر مار جاندی عام مینہہ نوں۔ باقی بندہ کہی جاوے کہ ساڈی نیلی ایہہ مجھ جت گئی آ، پر راوی دی مجھ جیہڑی، ایہنوں وی ددھ دے وچ کوئی مینہہ نہیں پھڑدی، جیہڑی گل اے ددھ والی۔
شیخ صاحب، اک گل کرو، نیلی کہ راوی؟
نیلی کہ راوی؟
اک لفظ چ جواب دیو۔
ایہہ نہ ایہو جیہے سوال کرو۔ میں تہانوں ایہہ کہیا کہ دوویں ہی مجھاں، جیہڑی لامب والی تسیں گل کیتی، اوہ وی تہانوں دس
یار، یا نیلی کہہ دو یا راوی کہہ دو۔
اچھا جی۔
کی مجھ کولوں ڈر لگدا جے کہ کیمرے کولوں لگدا جے؟
کاہدا لگنا مجھ؟ سمجھ لو کہ جیہڑی مجھ دوویں کراس ہو کے بنی نا، نیلی تے راوی۔
انگلاں نیں، اتلی نیلی دی اے، تھلڑی راوی دی، اک پھڑ لوو، کیہڑی جے؟
دوویں پھڑ کے مکس کر کے مجھ جیہڑی بندی اے۔
نیلی راوی۔
ہاں، مکس کر کے۔
ایہہ مدعے دی گل کیتی جے، جیہڑی اصل گل اے۔
اصل مینہہ فیر ای بندی آ۔ بالکل۔ مگر گل ایہہ آ کہ تہاڈے سامنے ای اے جو معاملات نیں، ماشاءاللہ۔
لو دوستو، شوق کرو ذرا۔ ایہہ والی پہلن جھوٹی اے، تازی سوئی اے، ٹھیک اے۔
اجے میلا سٹدی پئی اے جھوٹی۔
ایہہ گھر ایہناں دسیا جیہڑے گھروں آئی اے۔ ایہہ جیہڑی اے کالی مشکن۔
پری ایہدا ناں اے جی۔
پری۔ ایہہ ناواں توں بلاندے نیں، دوڑدیاں ہوندیاں نیں۔ ماشاءاللہ بہت پیاری اے۔
ایہہ پری آ، اوہ ملنگنی اے۔ ساڈا بھرا اے جی رانا مہر صاحب، اسیں اوہدا وی دس دئیے، سانوں اوہنے سمجھ لو گفٹ کیتی آ ایہہ پیسے۔